ਇਸ ਵੇਲੇ ਆਪਾਂ ਸੁਜਾਨਪੁਰ ਤੋਂ ਫਿਰੋਜ਼ਪੁਰ ਪਿੰਡ ਨੂੰ ਜਾਂਦੇ ਰਸਤੇ ਦੇ ਉੱਪਰ ਮੌਜੂਦ ਹੈਗੇ ਆ। ਇਹ ਜਿਹੜੀ ਪਾਵਰ ਹਾਊਸ ਦੀ ਨਹਿਰ ਹੈਗੀ ਆ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਤਸਵੀਰਾਂ ਦੇਖ ਸਕਦੇ ਹੋ ਕਿ ਜਦੋਂ ਹੜ੍ਹ ਆਇਆ ਸੀਗਾ ਤਾਂ ਇਸ ਇਲਾਕੇ ਦੇ ਵਿੱਚ ਵੀ ਪਾੜ ਪੈ ਗਿਆ ਸੀਗਾ, ਜਿਸ ਕਰਕੇ ਕਾਫੀ ਲੋਕਾਂ ਨੂੰ ਨੁਕਸਾਨ ਹੋਇਆ ਸੀਗਾ। ਤਸਵੀਰਾਂ ਦਿਖਾ ਰਹੇ ਹਾਂ ਇਸ ਪਾਸੇ ਕਿ ਇਹ ਰੋਡ ਜਿਹੜਾ ਬਿਲਕੁਲ ਟੁੱਟ ਚੁੱਕਿਆ ਹੈ ਔਰ ਇਹ ਕਾਫੀ 10 ਤੋਂ 12 ਪਿੰਡਾਂ ਨੂੰ ਇਹ ਰਸਤਾ ਜੋੜਦਾ ਹੈਗਾ। ਤਾਂ ਲੋਕ ਜਿਹੜੇ ਨੇ ਇਸ ਰਸਤੇ ਤੋਂ ਗੁਜ਼ਰਦੇ ਨੇ, ਕੋਈ ਵੱਡਾ ਹਾਦਸਾ ਨਾ ਹੋਵੇ, ਇਸ ਕਰਕੇ ਸਥਾਨਕ ਲੋਕਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਗਈ ਹੈ ਕਿ ਇਸ ਰੋਡ ਦੇ ਉੱਪਰ ਜਿਹੜਾ ਜਲਦੀ ਕੰਮ ਕੀਤਾ ਜਾਵੇ, ਨਿਰਮਾਣ ਜਿਹੜਾ ਇਸ ਇਲਾਕੇ ਦਾ ਕੀਤਾ ਜਾਵੇ ਤਾਂ ਕਿ ਕੋਈ ਹਾਦਸਾ ਇਸ ਇਲਾਕੇ ਵਿੱਚ ਨਾ ਹੋ ਸਕੇ। ਤੁਹਾਨੂੰ ਦੱਸ ਦਈਏ ਕਿ ਸਥਾਨਕ ਲੋਕਾਂ ਦਾ ਕਹਿਣਾ ਕਿ ਜਿਹੜੇ ਲੋਕਲ ਲੋਕ ਨੇ ਉਹਨਾਂ ਨੂੰ ਪਤਾ ਹੈ ਕਿ ਇਸ ਰਸਤੇ ਉੱਪਰ ਰਸਤਾ ਟੁੱਟਿਆ ਹੋਇਆ, ਪਰ ਜਿਹੜੇ ਬਾਹਰੋਂ ਕੋਈ ਲੋਕ ਆਉਂਦੇ ਨੇ, ਕੋਈ ਵੱਡਾ ਹਾਦਸਾ ਨਾ ਹੋਵੇ, ਇਸ ਕਰਕੇ ਸਥਾਨਕ ਲੋਕਾਂ ਵੱਲੋਂ ਪ੍ਰਸ਼ਾਸਨ ਅੱਗੇ ਤੇ ਵਿਭਾਗ ਅੱਗੇ ਮੰਗ ਕੀਤੀ ਗਈ ਹੈ ਕਿ ਇਸ ਇਲਾਕੇ ਦੇ ਵਿੱਚ ਰਸਤੇ ਦਾ ਨਿਰਮਾਣ ਕੀਤਾ ਜਾਵੇ, ਕਿਤੇ ਜਿਹੜੀ ਨਹਿਰ ਦੇ ਵਿੱਚ ਪਾਣੀ ਦਾ ਪਾੜ ਪਿਆ ਸੀਗਾ ਉਹਨੂੰ ਵੀ ਬੰਦ ਕੀਤਾ ਜਾਵੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਸਮੱਸਿਆ ਦੇ ਬਾਰੇ। ਭਾਜੀ, ਕੀ ਇਹ ਕਿਹੜਾ ਰਸਤਾ ਪੈਂਦਾ ਹੈ ਤੇ ਕੀ ਨੁਕਸਾਨ ਇੱਧਰ ਹੋਇਆ ਜੀ?
ਦੇਖੋ ਜੀ, ਇਹ ਪਿੰਡ ਫਿਰੋਜ਼ਪੁਰ ਹੋਰ ਵੀ 7-8 ਪਿੰਡ ਅੱਗੇ ਲੱਗਦੇ ਨਾਲ ਉਹਨੂੰ ਰਸਤਾ ਪੈਂਦਾ ਹੈ। ਇਹ ਜਦੋਂ ਪਿੱਛੇ ਆਪਣਾ ਨਹਿਰ ਦਾ ਬੰਨ੍ਹ ਟੁੱਟਿਆ ਹੈ, ਉਹ ਟੁੱਟਣ ਦੇ ਕਾਰਨ ਜਿਹੜਾ ਪਾਣੀ ਓਵਰਫਲੋ ਭੂਰ ਚੱਕ ਤੋਂ ਹੋ ਗਏ, ਬੇੜੀਆਂ ਤੋਂ ਹੋ ਗਏ, ਉਹਨਾਂ ਦਾ ਬਹੁਤ ਨੁਕਸਾਨ ਹੋਇਆ ਉੱਧਰ। ਉੱਧਰੋਂ ਹੁੰਦਾ ਆ ਪਾਣੀ ਫਿਰੋਜ਼ਪੁਰ ਦੀ ਪੈਲੀਆਂ ਦੇ ਵਿੱਚ ਨਿਕਲ ਗਏ ਤੇ ਇੱਥੇ ਆਪਣਾ ਨਹਿਰ ਤੋਂ ਜਿਹੜੀ ਆਪਣੇ ਪਟੜੀ ਬਣੀ ਸੀਗੀ, ਉਹ ਉਹਦੇ ਫਲੋ ਦੇ ਨਾਲ ਟੁੱਟ ਗਈ। ਉਹ ਟੁੱਟਣ ਦੇ ਨਾਲ ਜਿਹੜਾ ਵੀ ਇੱਥੋਂ ਜਿਹੜਾ ਅੱਗੇ ਰੋਡ ਆ ਰਿਹਾ, ਇਸ ਰੋਡ ਨੂੰ ਨੁਕਸਾਨ ਹੋਇਆ ਹੈ। ਔਰ ਇਹ ਰੋਡ ਦਾ ਇਹ ਨੁਕਸਾਨ ਹੈ, ਲੋਕਲ ਬੰਦੇ ਨੂੰ ਇੱਥੋਂ ਦਾ ਪਤਾ ਹੈ ਵੀ ਯਾਨੀ ਕਿ ਇਹ ਰੋਡ ਟੁੱਟਿਆ ਹੋਇਆ ਹੈ। ਲੇਕਿਨ ਰਾਤ ਨੂੰ ਕੋਈ ਜੇ ਬਾਹਰ ਦਾ ਬੰਦਾ ਆ ਜਾਵੇ ਤੇ ਉਹਨੂੰ ਨਾ ਪਤਾ ਹੋਣ ਦੇ ਕਾਰਨ ਹੋ ਸਕਦਾ ਕੋਈ ਵੱਡਾ ਹਾਦਸਾ ਹੋ ਜਾਵੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਜਲਦੀ ਜਲਦੀ ਇਸ ਚੀਜ਼ ਦਾ ਜਿਹੜਾ ਉਹ ਹੱਲ ਕੀਤਾ ਜਾਵੇ। ਤੇ ਇਹ ਪ੍ਰਸ਼ਾਸਨ ਤੋਂ ਮੰਗ ਹੈ ਸਾਡੀ।
ਕਿੰਨੇ ਪਿੰਡਾਂ ਨੂੰ ਜੋੜਦਾ ਹੈ ਰਸਤਾ?
ਇਹ ਘੱਟੋ ਘੱਟ ਜੀ 10 ਤੋਂ 12 ਪਿੰਡ ਹਨ ਇੱਥੇ ਅੱਗੇ, 10 ਕੁ ਪਿੰਡ ਹਨ।
ਜੀ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਇਹ ਹੈ ਕਿ ਰਿਕੁਐਸਟ ਉਹਨਾਂ ਅੱਗੇ ਕਿ ਇਹ ਜਲਦੀ ਜਲਦੀ ਇਹ ਵੀ ਜਿਹੜਾ ਕਰਾਇਆ ਜਾਏ, ਕੋਈ ਵੱਡਾ ਹਾਦਸਾ ਨਾ ਹੋਵੇ, ਕਿ ਕੋਈ ਬਾਹਰੋਂ ਕੋਈ ਆਉਣ, ਕੋਈ ਇੱਧਰੋਂ ਆਵੇ ਤੇ ਉਹਦਾ ਨੁਕਸਾਨ ਹੋ ਸਕਦਾ ਹੈ ਕਿ ਲੋਕਲ ਬੰਦਿਆਂ ਤੋਂ ਪਤਾ ਆਉਂਦੇ ਜਾਂਦੇ ਰਹਿੰਦੇ ਨੇ, ਬਾਹਰਲੇ ਬੰਦਿਆਂ ਨੂੰ ਪਤਾ ਨਹੀਂ ਇਸ ਰਸਤੇ ਬਾਰੇ। ਤਾਂ ਉਹ ਪਹਿਲਾ ਰਸਤਾ ਸਮਝ ਕੇ ਆਪਣੀ ਉਸ ਸਪੀਡ ਨਾਲ ਆਉਂਦੇ ਆ ਤੇ ਕੱਲ੍ਹ ਨੂੰ ਕੋਈ ਵੀ ਹਾਦਸਾ ਹੋ ਸਕਦਾ ਹੈ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਰੋਡ ਬਾਰੇ ਜੀ?
ਹੈਲੋ। ਹਾਂਜੀ, ਜਦੋਂ ਹੜ੍ਹ ਆਏ ਨਾ, ਇਹ ਸਾਰਾ ਕਨਾ ਰੋਡ ਰੁੜ੍ਹ ਗਿਆ ਤੇ ਆਉਣ ਜਾਣ ਦੀ ਬੜੀ ਪਰੇਸ਼ਾਨੀ ਹੈ ਜੀ। ਤੇ ਇਸ ਲਈ ਅਸੀਂ ਇਹ ਮੰਗ ਕਰਨੇ ਆ ਸਰਕਾਰ ਕੋਲੋਂ ਵੀ ਇਹ ਰੋਡ ਦੀ ਰਿਪੇਅਰ ਤੇ ਇਹਦਾ ਜਿਹੜਾ ਬੰਨ੍ਹ ਦਾ ਜਿਹੜਾ ਠੀਕ ਛੇਤੀ ਕੀਤਾ ਜਾਵੇ।
ਤੇ ਕਿੰਨਾ ਕੁ ਨੁਕਸਾਨ ਹੋਇਆ ਇਸ ਇਲਾਕੇ ਵਿੱਚ?
ਇਸ ਇਲਾਕੇ ਦਾ ਬਹੁਤ ਨੁਕਸਾਨ ਹੋਇਆ ਜੀ। ਹਾਂਜੀ।
ਬੰਨ੍ਹ ਆਪਣੇ ਆਪ ਟੁੱਟਿਆ ਸੀਗਾ ਜਾਂ ਤੜਾਇਆ ਗਿਆ ਸੀਗਾ ਇਹ?
ਇਹ ਆਪੇ ਆਪ ਹੀ ਟੁੱਟਿਆ ਜੀ, ਓਵਰਫਲੋ ਹੋ ਗਿਆ ਪਾਣੀ। ਹਾਂਜੀ।
ਤੇ ਹੁਣ ਕਿੰਨੇ ਪਿੰਡਾਂ ਨੂੰ ਰਸਤਾ ਜੁੜਦਾ ਜੀ ਇਹ?
ਇਹ ਪਿੰਡਾਂ ਨੂੰ ਤਕਰੀਬਨ 12-13 ਪਿੰਡਾਂ ਨੂੰ ਰਸਤਾ ਜੁੜਦਾ ਜੀ।
ਤੇ ਦਿਨ ਦੇ ਟਾਈਮ ਤੇ ਪਤਾ ਚੱਲ ਜਾਂਦਾ ਕਿ ਇੱਥੇ ਰੋਡ ਟੁੱਟਿਆ, ਜੇ ਰਾਤ ਵੇਲੇ ਕੋਈ ਹਾਦਸਾ ਹੋ ਜਾਏ?
ਹਾਂ, ਰਾਤ ਬੇਹਾਦਸਾ ਹੋ ਜਾਏ ਤੇ ਫਿਰ ਪਤਾ ਨਹੀਂ ਲੱਗਦਾ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ। ਹਾਂਜੀ।
ਕੀ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਨੇ ਆ ਵੀ ਇਹ ਰੋਡ ਦਾ ਕੰਮ ਜਲਦੀ ਲਾਇਆ ਜਾਵੇ ਤੇ ਜਿਹੜੇ ਹੈਡਲ ਦਾ ਇਹ ਕੰਮ ਹੈ ਜਿਹੜਾ, ਇਹ ਰਿਪੇਅਰ ਕੀਤੀ ਜਾਵੇ ਇਹਦੀ।